ਨਮਸਕਾਰ ਦੋਸਤੋ, ਵਿਜ਼ੀਬਿਲਟੀ ਥੋੜ੍ਹੀ ਘੱਟ ਹੈ, ਮਾਫੀ ਚਾਹੁੰਦਾ। ਮੈਂ ਇਸ ਵੇਲੇ ਸੈਰ ਕਰਨ ਲਈ ਆਇਆ ਹਾਂ ਪਾਰਕ ਦੇ ਵਿੱਚ, ਬਟ ਇੱਕ ਮੈਸੇਜ ਦੇਣਾ ਚਾਹੁੰਦਾ ਇਸ ਵੀਡੀਓ ਰਾਹੀਂ, ਸਪੈਸ਼ਲੀ ਉਹਨਾਂ ਨੂੰ ਜਿਹੜੇ ਲੜਕੀਆਂ ਦੇ ਮਾਂ-ਬਾਪ ਆ, ਛੋਟੇ ਬੱਚੀਆਂ ਜਿਨ੍ਹਾਂ ਦੀਆਂ ਸਕੂਲਾਂ ਦੇ ਵਿੱਚ ਪੜ੍ਹ ਰਹੀਆਂ ਹੈਗੀਆਂ। ਦੋਸਤੋ, ਮੇਰੇ ਪਾਸ ਥੋੜ੍ਹੇ ਦਿਨ ਪਹਿਲਾਂ ਇੱਕ ਪੇਸ਼ੈਂਟ ਆਇਆ ਸੀਗਾ। ਉਹ ਪੇਸ਼ੈਂਟ ਦੀ ਡਾਟਰ, ਛੋਟੀ ਜਿਹੀ ਡਾਟਰ ਹੈ, ਉਹ ਕਿਸੇ ਸਕੂਲ ਦੇ ਵਿੱਚ ਪੜ੍ਹਦੀ ਹੈ। ਉਹਨੇ ਮੇਰੇ ਨਾਲ ਇੱਕ ਇੰਸੀਡੈਂਸ ਸ਼ੇਅਰ ਕੀਤਾ ਜਿਹੜਾ ਮੇਰੇ ਲਈ ਬਹੁਤ ਵੱਡਾ ਲੈਸਨ ਸੀਗਾ। ਉਹਨੇ ਮੇਰੇ ਨਾਲ ਇੰਸੀਡੈਂਸ ਇਹ ਸ਼ੇਅਰ ਕੀਤਾ ਕਿ ਬਈ ਮੇਰੇ ਬੱਚੀ ਦੇ ਸਕੂਲ ਦੇ ਵਿੱਚ ਸਪੋਰਟਸ ਡੇ ਮੀਟ ਸੀ, ਉਹਦੇ ਵਿੱਚ ਮੈਨੂੰ ਆਪਣੀ ਬੱਚੀ ਰਾਹੀਂ ਮੈਸੇਜ ਸਕੂਲ ਵੱਲੋਂ ਮਿਲਿਆ ਕਿ ਤੁਸੀਂ ਆਪਣੀ ਬੱਚੀ ਨੂੰ ਮੇਕਅਪ ਕਰਕੇ ਚੀਅਰ ਲੀਡਰ ਬਣਾ ਕੇ ਭੇਜੋ। ਸਾਡੇ ਸਕੂਲ ਦੇ ਵਿੱਚ ਚੀਅਰ ਲੀਡਰ ਦੀ ਇਹ ਪਰਫੋਰਮੈਂਸ ਲਈ ਅਸੀਂ ਇਹਨਾਂ ਨੂੰ, ਬੱਚਿਆਂ ਨੂੰ ਤਿਆਰ ਕਰ ਰਹੇ ਹਾਂ, ਕਿਉਂਕਿ ਉਸ ਦਿਨ ਸਪੋਰਟਸ ਡੇ ਮੀਟ ਹੈ। ਅਤੇ ਉਹ ਮਾਤਾ ਬੜੀ, ਜਿਹੜੀ ਉਹਦੀ ਮਦਰ ਸੀ, ਬੜੀ ਦਿਮਾਗੀ ਸੀ। ਉਹਨੇ ਪ੍ਰਸ਼ਾਸਨ ਨੂੰ ਪੁੱਛਿਆ ਕਿ ਵੀ ਤੁਸੀਂ ਮੇਰੀ ਬੇਟੀ ਨੂੰ ਪਾਰਟੀਸਪੇਟ ਕਿਉਂ ਨਹੀਂ ਕਰਨ ਦੇ ਰਹੇ ਹੈਗੇ? ਉਹਨੇ ਕਿਹਾ ਕਿ ਨਹੀਂ ਜੀ, ਅਸੀਂ ਪਾਲਿਸੀ ਬਣਾਈ ਆ, ਲੜਕੀਆਂ ਕੀ ਕਹਿੰਦੇ, ਕੁਛ ਲੜਕੀਆਂ ਨੂੰ ਆਹ ਕੰਮ ਦਿੱਤਾ, ਕੁਛ ਨੂੰ ਕੁਛ ਦਿੱਤਾ, ਉਹਨਾਂ ਨੂੰ ਫਿਜ਼ੀਕਲ ਕੁਛ ਐਕਟੀਵਿਟੀਜ਼, ਕੁਛ ਬੱਚਿਆਂ ਨੂੰ ਫਿਜ਼ੀਕਲ ਐਕਟੀਵਿਟੀ ਬਿਲਕੁਲ ਨਹੀਂ ਕਰਵਾਈ, ਉਹਨਾਂ ਨੂੰ ਚੀਅਰ ਲੀਡਰ ਵਾਲਾ ਕੰਮ ਦੇ ਦਿੱਤਾ। ਹੁਣ ਬੱਚੇ ਤਾਂ ਛੋਟੇ ਆ, ਉਹਨਾਂ ਦੇ ਤਾਂ ਵਿਚਾਰਿਆਂ ਦੇ ਦਿਮਾਗ ਇੰਨੇ ਹੈ ਨਹੀਂ ਗੇ ਕਿ ਇਹ ਕੰਮ ਜੋ ਹੋ ਰਿਹਾ ਉਹਨਾਂ ਲਈ ਅੱਗੇ ਜਾ ਕੇ ਕਿੰਨਾ ਟੌਕਸਿਕ ਬਣੇਗਾ, ਉਹਨਾਂ ਦੇ ਫਿਊਚਰ ਨੂੰ ਕਿੰਨਾ ਜ਼ਿਆਦਾ ਪਰੇਸ਼ਾਨ ਕਰ ਸਕਦਾ। ਅੱਛਾ, ਹੋਇਆ ਕੀ, ਮੈਂ ਉਹਦੀ ਗੱਲ ਸੁਣ ਲਈ, ਲੇਕਿਨ ਮੈਂ ਉਹ ਗੱਲ ਨੂੰ ਨਾ ਐਬਜ਼ੋਰਬ ਨਹੀਂ ਕਰ ਪਾਇਆ, ਮੈਂ ਉਹ ਗੱਲ ਨੂੰ ਡਾਈਜੈਸਟ ਨਹੀਂ ਕਰ ਪਾਇਆ। ਮੈਨੂੰ ਆਪਣੇ ਬੱਚੀ ਦੇ, ਆਪਣੀ ਬੇਟੀ ਦੇ ਸਕੂਲ ਨੂੰ, ਪ੍ਰਸ਼ਾਸਨ ਨੂੰ ਇੱਕ ਚਿੱਠੀ ਲਿਖਣੀ ਪਈ ਇਸ ਤੋਂ ਬਾਅਦ। ਦੋਸਤੋ, ਚਿੱਠੀ ਦੇ ਵਿੱਚ ਮੈਂ ਇੱਕ ਗੱਲ ਲਿਖੀ ਹੈ, ਤੁਸੀਂ ਮੇਰੀ ਗੱਲ ਨਾਲ ਐਗਰੀ ਨਹੀਂ ਵੀ ਹੁੰਦੇ ਆ, ਪਲੀਜ਼ ਆਪਣੇ ਕਮੈਂਟ ਜ਼ਰੂਰ ਮੈਨੂੰ ਦਿਓ, ਮੈਨੂੰ ਵੀ ਸਿੱਖਣ ਨੂੰ ਮਿਲੇਗਾ, ਹੋ ਸਕਦਾ ਮੈਂ ਗਲਤ ਵੀ ਹੋਵਾਂ। ਦੋਸਤੋ, ਮੈਂ ਆਪਣੀ ਬੇਟੀ ਦੇ ਸਕੂਲ ਪ੍ਰਸ਼ਾਸਨ ਨੂੰ ਇੱਕ ਗੱਲ ਰਿਕੁਐਸਟ ਕੀਤੀ ਹੈ, ਇੱਕ ਬੇਨਤੀ ਕੀਤੀ ਹੈ ਕਿ ਕਿਰਪਾ ਕਰਕੇ ਮੈਨੂੰ ਮੇਰੀ ਬੇਟੀ ਦੇ ਵੱਲੋਂ ਜਾਂ ਮੈਨੂੰ ਡਾਇਰੈਕਟ ਜਾਂ ਮੇਰੇ ਪਰਿਵਾਰ ਨੂੰ ਕਦੀ ਵੀ ਇਹ ਫਿਊਚਰ ਦੇ ਵਿੱਚ ਮੈਸੇਜ ਨਾ ਭੇਜਿਓ, ਜਦ ਤੱਕ ਮੇਰਾ ਬੱਚਾ ਤੁਹਾਡੇ ਸਕੂਲ ਦੇ ਵਿੱਚ ਪੜ੍ਹਦਾ ਆ, ਕਿ ਵੀ ਸਕੂਲ ਦੇ ਵਿੱਚ ਡਾਂਸ ਕੰਪੀਟੀਸ਼ਨ ਆ, ਮੇਕਅਪ ਕੰਪੀਟੀਸ਼ਨ ਆ, ਔਰ ਤੁਹਾਡੀ ਬੱਚੀ ਨੂੰ ਉੱਥੇ ਮੇਕਅਪ ਦੇ ਵਾਸਤੇ ਜਾਂ ਡਾਂਸ ਵਾਸਤੇ ਜਾਂ ਕੋਈ ਇੱਦਾਂ ਦੀਆਂ ਐਕਟੀਵਿਟੀਜ਼ ਜਿਨ੍ਹਾਂ ਦੇ ਵਿੱਚ ਸਜਣਾ ਸੰਵਰਨਾ, ਇੱਦਾਂ ਦੀਆਂ ਐਕਟੀਵਿਟੀਜ਼ ਇਨਵੋਲਵਡ ਹੈ, ਤਾਂ ਉਹਦੇ ਵਿੱਚ ਪਾਰਟੀਸਪੇਟ ਕਰਵਾਉਣਾ ਹੈ ਜਾਂ ਕਿਸੇ ਦਾ ਮਨੋਰੰਜਨ ਕਰਵਾਉਣਾ। ਦੇਖੋ, ਇਹ ਗੱਲ ਮੈਨੂੰ ਤਾਂ ਲਿਖਣੀ ਪਈ ਹੈ। ਨਾਲ ਮੈਂ ਇੱਕ ਚੀਜ਼ ਹੋਰ ਲਿਖੀ ਹੈ ਕਿ ਵੀ ਅਗਰ ਤੁਸੀਂ judo, karate, boxing, martial arts, ਕੁਸ਼ਤੀ, ਇੱਦਾਂ ਦੀਆਂ ਚੀਜ਼ਾਂ ਨਹੀਂ ਬੱਚਿਆਂ ਨੂੰ ਸਿਖਾ ਸਕਦੇ, ਫਿਜ਼ੀਕਲੀ ਮੈਂਟਲੀ ਸਟਰੋਂਗ ਹੋਣ ਦੀਆਂ ਐਕਸਰਸਾਈਜ਼ਿਸ ਨਹੀਂ ਕਰਵਾ ਸਕਦੇ, ਪਲੀਜ਼ ਅਨਨਸੈਸਰੀ ਸਾਡੇ ਲਈ ਉਹ ਟੌਕਸਿਕ ਐਨਵਾਇਰਮੈਂਟ ਨਾ ਕ੍ਰੀਏਟ ਕਰੋ ਜੋ 10 ਸਾਲ, 12 ਸਾਲ ਬੱਚਿਆਂ ਨੂੰ ਤੁਸੀਂ ਦੇਣਾ ਆ, ਔਰ ਬਾਅਦ ਦੇ ਵਿੱਚ ਹੋਣਾ ਕੀ ਹੈ, ਸਮਾਜ ਨੇ ਔਰ ਮਾਂ-ਬਾਪ ਨੇ ਉਹਨਾਂ ਚੀਜ਼ਾਂ ਨੂੰ, ਉਹ ਗਲਤੀਆਂ ਨੂੰ ਝੱਲਣਾ ਹੈ, ਕਿਉਂਕਿ ਬੱਚੇ ਨੂੰ ਉਸ ਚੀਜ਼ ਦੀ ਆਦਤ ਪੈ ਜਾਣੀ, ਉਸ ਗੰਦੇ ਕਲਚਰ ਦੀ ਆਦਤ ਪੈ ਜਾਣੀ ਹੈ। ਬੱਚੇ ਨੂੰ ਲੱਗਣਾ ਸਜਣਾ ਸੰਵਰਨਾ, ਸਪੈਸ਼ਲੀ ਲੜਕੀਆਂ ਨੂੰ, ਕਿ ਸਜਣਾ ਹੀ ਸੰਵਰਨਾ ਹੀ ਸਾਰੀ ਜ਼ਿੰਦਗੀ ਆ, ਮੇਕਅਪ ਹੀ ਜ਼ਿੰਦਗੀ ਆ ਔਰ ਕਿਸੇ ਨੂੰ ਇੰਟਰਟੇਨ ਕਰਨਾ ਹੀ ਜ਼ਿੰਦਗੀ ਆ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਸਲੀ ਗੋਲ ਤੋਂ ਭਟਕ ਜਾਣਾ। ਉਹਨਾਂ ਨੂੰ ਇੱਕ ਹਿਊਮਨ ਬੀਇੰਗ ਦੀ ਤਰ੍ਹਾਂ ਟਰੀਟ ਕਰੋ, ਉਹਨਾਂ ਨੂੰ ਵੂਮਨ ਜਾਂ ਉਹਨਾਂ ਨੂੰ ਫੀਮੇਲ ਫੈਕਟਰ ਦੀ ਤਰ੍ਹਾਂ ਟਰੀਟ ਨਾ ਕਰੋ। ਇਹ ਮੈਂ ਮੇਲ ਦੇ ਵਿੱਚ ਲਿਖਿਆ, ਇਹ ਮੈਂ ਆਪਣੀ ਚਿੱਠੀ ਦੇ ਵਿੱਚ ਲਿਖਿਆ। ਦੋਸਤੋ, ਹੁਣ ਹੋਇਆ ਕੀ ਹੈ, ਹੁਣ ਮੈਂ ਤੁਹਾਨੂੰ ਇਹਦੇ ਪਿੱਛੇ ਰੀਜ਼ਨ ਦੱਸ ਦਿੰਦਾ। ਇਸ ਵੇਲੇ ਲਾਅ ਐਂਡ ਆਰਡਰ ਦੀ ਜੋ ਸਥਿਤੀ ਹੈ ਨਾ, ਉਹਦੇ ਵਿੱਚ ਤੁਸੀਂ ਇੱਕ ਗੱਲ ਅੰਡਰਸਟੈਂਡ ਕਰ ਲਓ, ਤੁਹਾਨੂੰ ਸਪੈਸ਼ਲੀ ਫੀਮੇਲ ਚਾਈਲਡ ਦੇ ਜਿਹੜੇ ਪੇਰੈਂਟਸ ਆ ਨਾ, ਉਹਨਾਂ ਨੂੰ ਬੱਚਿਆਂ ਨੂੰ ਲੈ ਕੇ ਤੁਹਾਨੂੰ ਇਹ ਗੱਲ ਆਪਣੇ ਮਾਈਂਡ ਦੇ ਵਿੱਚ ਸੈੱਟ ਕਰਨੀ ਪੈਣੀ ਆ। ਉਹਨਾਂ ਨੂੰ ਹੁਣੇ ਤੋਂ ਬੂਟਿਆਂ ਨੂੰ ਤਗੜੇ ਬਣਾਉਣੇ ਸ਼ੁਰੂ ਕਰ ਦਿਓ, ਤਾਂ ਕਿ ਸਮਾਜ ਦੇ ਵਿੱਚ ਵਿਚਰਨ ਵੇਲੇ ਉਹ ਇੰਨੇ ਕੁ ਸੈਲਫ ਡਿਪੈਂਡੈਂਟ ਹੋ ਜਾਣ, ਇੰਨੇ ਕੁ ਡਿਸੀਜ਼ਨ ਮੇਕਰ ਮੈਚੁਰ ਹੋ ਜਾਣ ਕਿ ਵੀ ਉਹਨਾਂ ਨੂੰ ਕਿਤੇ ਜਾ ਕੇ 20 ਸਾਲ ਦੀ, 18 ਸਾਲ ਦੀ ਉਮਰ ਦੇ ਵਿੱਚ ਤੁਹਾਡੇ ਕੋਲੋਂ ਇਹ ਪੁੱਛਣਾ ਨਾ ਪਵੇ ਕਿ ਪਾਪਾ, ਮੰਮੀ, ਮੇਰੇ ਮੂਹਰੇ ਤਾਂ ਇਹ ਸਿਚੁਏਸ਼ਨ ਆ ਗਈ, ਮੈਂ ਦੱਸੋ ਕੀ ਕਰਾਂ? ਮੈਂ ਬਿਲਕੁਲ ਇਹ ਗੱਲ ਨਾਲ ਐਗਰੀ ਕਰਦਾ ਕਿ ਅਪਸਰਾ ਬਣਨ ਦਾ ਜਾਂ ਇੱਕ ਅਪਸਰਾ ਦੀ ਤਰ੍ਹਾਂ ਬਣਨ ਦਾ ਇੱਕ ਸਮੇਂ ਹੁੰਦਾ, ਲੇਕਿਨ ਹਰ ਵੇਲੇ ਨਹੀਂ। ਜਦੋਂ ਸਮੇਂ ਦੁਰਗਾ ਬਣਨ ਦਾ ਨਾ, ਤਾਂ ਉਦੋਂ ਦੁਰਗਾ ਹੀ ਬਣ ਕੇ ਰਹਿਣਾ ਪੈਂਦਾ। ਇਸ ਸਮਾਜ ਦੇ ਵਿੱਚ ਕੁਛ ਵੀ ਤੁਹਾਨੂੰ ਲੜਕੀਆਂ ਨੂੰ, ਸਪੈਸ਼ਲੀ ਲੜਕੀਆਂ ਨੂੰ ਪਲੇਟ ਦੇ ਵਿੱਚ ਰੱਖ ਕੇ ਕਿਸੇ ਨੇ ਦੇਣਾ ਨਹੀਂ ਆ। ਤੁਹਾਨੂੰ ਪਲੇਟ ਦੇ ਵਿੱਚ ਚੀਜ਼ਾਂ, ਤੁਹਾਡੇ ਰਾਈਟਸ ਨਹੀਂ ਦੇਣੇ, ਤੁਹਾਨੂੰ ਸਨੈਚ ਕਰਨੇ ਪੈਣੇ ਆ, ਤੁਹਾਨੂੰ ਖੋਹਣੇ ਪੈਣੇ ਆ ਸਮਾਜ ਤੋਂ। ਤੁਹਾਨੂੰ ਅਗਰ ਤੁਹਾਡੇ ਮਾਈਂਡ ਦੇ ਵਿੱਚ ਕਿਸੇ ਕਾਨੂੰਨ ਜਾਂ ਕਿਸੇ ਸਰਕਾਰ ਤੋਂ ਕੋਈ ਉਮੀਦਾਂ ਲੁਕੀਆਂ ਪਈਆਂ ਨਾ, ਪਲੀਜ਼ ਅੰਡਰਸਟੈਂਡ ਕਰ ਲਓ, ਸਾਰੇ ਦਿਨ ਇੱਕੋ ਜਿਹੇ ਆ, ਬਸ ਬਦਲਣ ਦੀ ਲੋੜ ਤੁਹਾਨੂੰ ਆਪਣੇ ਆਪ ਨੂੰ ਆ। ਅੱਜ ਤੋਂ ਆਪਣੀਆਂ ਬੱਚੀਆਂ ਨੂੰ ਸਟਰੋਂਗ ਕਰਨ ਲਈ, ਮੈਂਟਲੀ ਔਰ ਫਿਜ਼ੀਕਲੀ ਸਟਰੋਂਗ ਕਰਨ ਲਈ, ਔਰ ਸਪੈਸ਼ਲੀ ਉਹਨਾਂ ਨੂੰ ਉਹ ਸਾਰੀਆਂ ਚੈਲੰਜਿੰਗ ਗੇਮਸ ਦੇ ਵਿੱਚ ਪਾਰਟੀਸਪੇਟ ਕਰਾਓ ਜਿਨ੍ਹਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਇਹ ਤਾਂ ਲੜਕੇ ਹੀ ਕਰ ਸਕਦੇ ਆ, ਲੜਕੀਆਂ ਵੀ ਕਰ ਸਕਦੀਆਂ। ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰਿਓ, ਨਹੀਂ ਚੰਗੀ ਲੱਗੀ ਕਮੈਂਟ ਕਰਿਓ ਵਿਦ ਰੀਜ਼ਨ। Thank you. ਜੈ ਹਿੰਦ।